ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਹੋ ਜਾਓ ਤਿਆਰ ਸਾਥੀਓ, ਹੋ ਜਾਓ ਤਿਆਰ। ਦੋਸਤੋ, ਜਿਵੇਂ ਕਿ ਸਾਨੂੰ ਪਤਾ ਬੰਗਲਾਦੇਸ਼ ਦੇ ਵਿੱਚ 5 ਅਗਸਤ ਨੂੰ ਕਿਸ ਤਰੀਕੇ ਦੇ ਨਾਲ ਉੱਥੇ ਦੀ ਚੁਣੀ ਹੋਈ ਸਰਕਾਰ, ਜਿਹੜੀ ਤਿੰਨ ਵਾਰ ਚੁਣੀ ਗਈ ਸਰਕਾਰ ਸੀ, ਉਹਦਾ ਤਖਤਾ ਪਲਟ ਕੀਤਾ ਗਿਆ। ਜਦੋਂ ਤਖਤਾ ਪਲਟ ਕੀਤਾ ਗਿਆ ਤਾਂ ਉੱਥੇ ਦੇ ਜਿਹੜੇ ਘੱਟ ਗਿਣਤੀ ਦੇ ਲੋਕ ਸੀ, ਖਾਸ ਕਰਕੇ ਹਿੰਦੂ ਸਮੁਦਾਇ ਦੇ ਲੋਕ ਸੀ, ਸਿੱਖ ਸਮੁਦਾਇ ਦੇ ਲੋਕ ਸੀ, ਉਹਨਾਂ ਤੇ ਹਮਲੇ ਸ਼ੁਰੂ ਹੋ ਗਏ ਔਰ ਮੰਦਰਾਂ ਨੂੰ ਤੋੜਿਆ ਗਿਆ, ਮੰਦਰਾਂ ਨੂੰ ਅੱਗ ਲਗਾਈ ਗਈ, ਹਿੰਦੂਆਂ ਦੇ ਉੱਤੇ ਟਾਰਗੇਟ ਹਿੰਦੂਆਂ ਨੂੰ ਬਣਾ ਕੇ ਉਹਨਾਂ ਉੱਤੇ ਹਮਲੇ ਕੀਤੇ ਗਏ। ਅਸੀਂ ਸੋਸ਼ਲ ਮੀਡੀਆ ਤੇ ਇੰਨੀਆਂ ਵਿਚਿੱਤਰ ਜਿਹੜੀਆਂ ਵੀਡੀਓ ਦੇਖਦੇ ਪਏ ਆ, ਜਿਨ੍ਹਾਂ ਨੂੰ ਦੇਖ ਕੇ ਕਈਆਂ ਦੀ ਤਾਂ ਰੂਹ ਕੰਬ ਹੁੰਦੀ ਆ ਕਿ ਵੀ ਇਹ ਕੀ ਕੁਝ ਹੋ ਰਿਹਾ ਸਾਡੇ ਸਮਾਜ ਦੇ ਨਾਲ। ਜਿਹੜੀ ਉੱਥੇ ਦੀ ਸਰਕਾਰ ਸੀ, ਇਹ ਸਰਕਾਰ ਭਾਰਤ ਦੇਸ਼ ਦੀ ਹਮਾਇਤੀ ਸਰਕਾਰ ਸੀ, ਇਸ ਕਾਰਨ ਉਹਦੇ ਤੇ ਹਮਲਾ ਕੀਤਾ ਗਿਆ, ਹਿੰਦੂਆਂ ਦੇ ਉੱਤੇ ਹਮਲਾ ਕੀਤਾ ਗਿਆ। ਦੂਸਰੀ ਗੱਲ, 5 ਅਗਸਤ ਨੂੰ ਸਾਡੇ ਦੇਸ਼ ਦੇ ਧਾਰਾ 370 ਹੀ ਖਤਮ ਕੀਤੀ ਗਈ ਸੀ, ਉਹਦੇ ਨਾਲ ਵੀ ਜੋੜਿਆ ਗਿਆ। ਇਹ ਸਾਰਾ ਜੋ ਮੁੱਦਾ ISI ਦੇ ਮਦਦ ਦੇ ਨਾਲ ਇਹ ਸਾਰਾ ਇੱਕ ਯੋਜਨਾਬੱਧ ਉੱਥੇ ਹਮਲੇ ਕੀਤੇ ਗਏ। ਉਹਦੇ ਰੋਸ਼ ਦੇ ਵਿੱਚ ਸਾਡੇ ਦੇਸ਼ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ। ਉਹਦੇ ਹੀ ਤਹਿਤ ਜਿਹੜਾ ਲੁਧਿਆਣਾ ਦੇ ਵਿੱਚ 17 ਅਗਸਤ ਨੂੰ, ਮਤਲਬ ਪਰਸੋਂ ਸ਼ਨੀਵਾਰ, ਕੱਲ੍ਹ ਸ਼ਨੀਵਾਰ ਨੂੰ ਲੁਧਿਆਣਾ ਦੇ ਦੁਰਗਾ ਮਾਤਾ ਮੰਦਿਰ ਦੇ ਬਾਹਰ ਇੱਕ ਵਿਸ਼ਾਲ ਰੋਸ ਮੁਜ਼ਾਹਰਾ ਕੀਤਾ ਜਾਏਗਾ, ਜਿਹੜਾ ਕਿ ਸੰਤ ਸਮਾਜ ਉਹਦੀ ਅਗਵਾਈ ਕਰੇਗਾ। ਤੇ ਸਾਰੇ ਲੋਕ ਸੰਤ ਸਮਾਜ ਦੀ ਅਗਵਾਈ ਹੇਠ ਇਕੱਠੇ ਹੋਵਾਂਗੇ, ਉਹ ਇਸ ਰੋਸ ਮੁਜ਼ਾਹਰੇ ਦੇ ਵਿੱਚ ਸ਼ਾਮਲ ਹੋਵਾਂਗੇ, ਜੋ ਕਿ ਅਸੀਂ ਇੱਕ ਇੰਟਰਨੈਸ਼ਨਲ ਦਬਾਅ ਬਣਾਵਾਂਗੇ ਕਿ ਵੀ ਜਿਹੜਾ ਬੰਗਲਾਦੇਸ਼ ਦੇ ਵਿੱਚ ਘੱਟ ਗਿਣਤੀ ਵਾਲਿਆਂ ਦੇ ਨਾਲ ਧੱਕਾ ਹੋ ਰਿਹਾ, ਇਹ ਧੱਕਾ ਨਾ ਹੋਵੇ। ਔਰ ਜਿੱਦਾਂ ਕਿ ਸਾਨੂੰ ਪਤਾ, ਜਦੋਂ ਉੱਥੇ ਦੰਗੇ ਹੋਏ, ਉਸ ਤੋਂ ਬਾਅਦ ਸਾਡੇ ਦੇਸ਼ ਦੇ ਵਿੱਚ ਵੀ ਇਹ ਆਵਾਜ਼ ਚੱਕੀ ਗਈ ਕਿ ਜਿਹੜੀ ਇੱਥੇ ਦੀ ਮੌਜੂਦਾ ਸਰਕਾਰ ਆ, ਉਹਦਾ ਨਾਂ, ਉਹਨਾਂ ਦੇ ਵੀ ਇਹੀ ਹਾਲ ਕੀਤਾ ਜਾਵੇ। ਸਾਡੇ ਦੇਸ਼ ਦੇ ਜਿਹੜੇ ਓਪੋਜੀਸ਼ਨ ਪਾਰਟੀਆਂ ਨੇ, ਉਹ ਚਾਹੇ ਉਹ ਕਾਂਗਰਸ ਆ, ਚਾਹੇ ਜਿਹੜੀ ਮਰਜ਼ੀ ਉਹ ਸਰਕਾਰ ਆ, ਹੱਲੇ ਤੱਕ ਜਿਹੜਾ ਕਿ ਬੰਗਲਾਦੇਸ਼ ਦੇ ਵਿੱਚ ਹਿੰਦੂ ਸਮਾਜ ਦੇ ਉੱਤੇ ਹਮਲਾ ਹੋਇਆ, ਘੱਟ ਗਿਣਤੀ ਵਾਲਿਆਂ ਤੇ ਹਮਲੇ ਹੋਏ ਆ, ਉਹਨਾਂ ਦੇ ਲਈ ਇੱਕ ਸ਼ਬਦ ਤੱਕ ਨਹੀਂ ਬੋਲਿਆ ਗਿਆ। ਇੱਥੋਂ ਪਤਾ ਲੱਗਦਾ ਕਿ ਜਿਹੜੀਆਂ ਸਾਡੀਆਂ ਦੇਸ਼ ਦੇ ਵਿੱਚ ਓਪੋਜੀਸ਼ਨ ਸਰਕਾਰਾਂ ਨੇ, ਉਹਨਾਂ ਦੀ ਮਨਸ਼ਾ ਵੀ ਕੀ ਆ। ਦੋਸਤੋ, ਕੱਲ੍ਹ 17 ਤਰੀਕ ਨੂੰ ਅਸੀਂ ਸਾਰਿਆਂ ਨੇ ਇਕੱਠੇ ਹੋਣਾ ਔਰ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਸਮਸਤ ਸਮਾਜ, ਹਿੰਦੂ ਸਮਾਜ, ਸਿੱਖ ਸਮਾਜ, ਬੌਧ ਸਮਾਜ, ਜੈਨ ਸਮਾਜ, ਅਸੀਂ ਸਾਰੇ ਇਕੱਠੇ ਹੋ ਕੇ ਇੱਕ ਹਾਅ ਦਾ ਨਾਅਰਾ ਮਾਰੀਏ, ਜੋ ਕਿ ਬੰਗਲਾਦੇਸ਼ ਦੇ ਵਿੱਚ ਸਾਡੇ ਜਿਹੜੇ ਭਾਈ ਭੈਣ ਬੈਠੇ ਨੇ, ਉਹਨਾਂ ਦੀ ਸੁਰੱਖਿਆ ਦਾ ਖਾਸ ਪ੍ਰਬੰਧ ਹੋਵੇ ਔਰ ਇੰਟਰਨੈਸ਼ਨਲ ਦਬਾਅ ਉਹਨਾਂ ਤੇ ਬਣੇ, ਜੋ ਕਿ ਅਜਿਹੀ ਘਟਨਾ ਕਿਸੇ ਹੋਰ ਦੇਸ਼ ਦੇ ਵਿੱਚ ਨਾ ਹੋਵੇ। ਇੰਨਾ ਕਹਿੰਦਾ ਹੋਇਆ, ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ।